ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਗੁਰੂਦੇਵ ਧੰਨ ਗੁਰੂਦੇਵ, ਜੈ ਭੀਮ, ਜੈ ਭਾਰਤ, ਜੈ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ। ਬਾਈ ਰੂਲ ਜਿੱਦਾਂ ਪਿੱਛੇ ਤੋਂ ਚੱਲਿਆ ਹੀ ਆ ਰਿਹਾ ਵੀ ਟਾਈਮ ਟੂ ਟਾਈਮ ਜਿਸ ਮੁਹੱਲੇ ਦੀ ਝਾਕੀ ਗੁਰਪੁਰਬ ਦੇ ਵਿੱਚ ਮੋਹਰੇ ਹੁੰਦੀ, ਉਹਨਾਂ ਨੂੰ ਇੱਕ ਮੀਟਿੰਗ ਬੁਲਾਉਣੀ ਪੈਂਦੀ ਸਾਰੇ ਨਕੋਦਰ ਦੀ। ਖੁਸ਼ ਨਸੀਬੀ ਨਾਲ ਉਹ ਸਮਾਂ ਮੈਂ ਜਦੋਂ ਦਾ ਗੁਰਦੁਆਰਾ ਸਾਹਿਬ ਵਿਖੇ ਸੈਕਟਰੀ ਦੇ ਤੌਰ 'ਤੇ ਕੰਮ ਕਰਦਾ, ਇਹ ਪਹਿਲੀ ਵਾਰ ਫੇਸ ਕਰ ਰਿਹਾ ਜਦੋਂ ਸਾਡੀ ਝਾਕੀ ਜਿਹੜੀ ਮੁਹੱਲੇ ਦੀ ਉਹ ਸਭ ਤੋਂ ਅੱਗੇ ਐਤਕੀ ਹੋਊਗੀ। ਸੋ ਅਸੀਂ ਸਾਰੇ ਵੀਰਾਂ ਦਾ ਜਿਹੜੇ ਤੇ ਪਤਵੰਤੇ ਸੱਜਣ ਸਾਡੇ ਵੱਖਰੇ ਵੱਖਰੇ ਮੁਹੱਲੇ ਤੋਂ ਕਮੇਟੀਆਂ ਦੇ ਮੈਂਬਰ ਅਹੁਦੇਦਾਰ ਪਹੁੰਚੇ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ। ਜਿਹਦੇ ਵਿੱਚ ਸਭ ਤੋਂ ਪਹਿਲਾਂ ਸਾਡੇ ਮੁਹੱਲਾ ਗੁਰੂ ਰਵਿਦਾਸਪੁਰ ਤੋਂ ਅਸੀਂ, ਜਿਹਦੇ ਵਿੱਚ ਸਾਡੇ ਪ੍ਰਧਾਨ, ਵਾਈਸ ਪ੍ਰਧਾਨ ਅੱਜ ਜਿਨ੍ਹਾਂ ਦੀ ਅਗਵਾਈ ਹੇਠ ਅਸੀਂ ਅੱਜ ਇਹ ਮੀਟਿੰਗ ਕਰ ਰਹੇ ਹਾਂ, ਰਾਮ ਮੂਰਤੀ ਰਤੂ ਜੀ। ਹੋਰ ਜਿੱਦਾਂ ਇੱਦਾਂ ਮੈਂ ਨਾਂ ਲੈਣੇ ਉਹਨਾਂ ਉਹ ਵੀਰ ਸਾਡੇ ਇੱਕ ਵਾਰ ਹੱਥ ਖੜ੍ਹਾ ਕਰ ਲੈਣ, ਜਿਹਦੇ ਕਰਕੇ ਸਾਨੂੰ ਪਤਾ ਲੱਗ ਜੂਗਾ ਵੀ ਉਹਨਾਂ ਦੀ ਹਾਜ਼ਰੀ ਹੋ ਗਈ। ਉਸ ਤੋਂ ਬਾਅਦ ਦੂਸਰਾ ਨੰਬਰ ਹੈ ਜੀ ਮੁਹੱਲਾ ਸਰਾਏ, ਉਹਨਾਂ ਦੇ ਵਿੱਚੋਂ
ਪਹੁੰਚੇ ਨਹੀਂ।
ਚਲੋ ਠੀਕ ਹੈ, ਮੁਹੱਲਾ ਸੰਤੋਖਗੜ੍ਹ,
ਠੀਕ ਹੈ।
ਠੀਕ ਹੈ, ਮੁਹੱਲਾ ਰਹਿਮਾਨਪੁਰ, ਧੰਨਵਾਦ, ਮੁਹੱਲਾ ਅਰਜੁਨ ਨਗਰ,
ਆਏ ਨਹੀਂ। ਸਲਾਮ ਕਰ ਰਿਹਾ।
ਠੀਕ। ਇਸ ਤੋਂ ਬਾਅਦ ਜੀ ਹੈਗਾ ਮੁਹੱਲਾ ਕਲੇਰ ਨਗਰ, ਕਲੇਰ ਨਗਰ ਤੋਂ ਆ ਗਿਆ ਸੱਜਣ ਕੋਈ ਆਪਣੇ?
ਕਲੀਅਰ ਨਹੀਂ ਆਏ ਨਹੀਂ।
ਚਲੋ ਫੋਨ ਉਹਨਾਂ ਨੂੰ ਇੱਕ ਵਾਰ ਕਰ ਲਓ ਜੇ ਨੇੜੇ ਤੇੜੇ ਹੋਣ ਸ਼ਾਇਦ। ਉਸ ਤੋਂ ਬਾਅਦ ਜੀ ਹੈਗਾ ਆਪਣੇ ਮੁਹੱਲਾ ਬੋਗੜਾ, ਮੁਕੇਸ਼ ਨੂੰ ਧੰਨਵਾਦ। ਉਸ ਤੋਂ ਬਾਅਦ ਜੀ ਮੁਹੱਲਾ ਡਾਕਟਰ ਅੰਬੇਡਕਰ ਨਗਰ ਨਵੀਂ ਆਬਾਦੀ, ਧੰਨਵਾਦ। ਸੋ ਇਹ ਲਿਸਟ ਵਿੱਚ ਨਾਂ ਸੀ ਜਿਹੜੇ ਸਾਡੇ ਕੋਲ ਨੋਟਡ ਆ। ਤੇ ਇਹ ਸਾਰੀਆਂ ਅੱਜ ਆਪਾਂ ਜਿਹੜੀਆਂ ਇੱਥੇ ਗੱਲਾਂ ਕਰਨੀਆਂ, ਉਹ ਇਹ ਕਰਨੀਆਂ ਕਿ ਆਪਾਂ ਨੂੰ ਸ਼ੋਭਾ ਯਾਤਰਾ ਦੇ ਵਿੱਚ ਕੀ ਕੀ ਕਈ ਵੇਲੇ ਪ੍ਰੋਬਲਮਾਂ ਫੇਸ ਕਰਨੀਆਂ ਪੈਂਦੀਆਂ, ਜਾਂ ਜਿਹੜੇ ਮੁਹੱਲੇ ਦੀ ਝਾਕੀ ਪਿਛਲੇ ਸਾਲ ਬੈਠੀ, ਚਲੋ ਜਿੱਦਾਂ ਇੱਧਰ ਭਰਾ ਆਉਂਦੇ, ਜਿਸ ਮੁਹੱਲੇ ਦੀ ਝਾਕੀ ਪਿਛਲੇ ਸਾਲ ਪਹਿਲੇ ਨੰਬਰ 'ਤੇ ਸੀ, ਕੀ ਉਹਨਾਂ ਨੂੰ ਪਿਛਲੇ ਸਾਲ ਕੋਈ ਪ੍ਰੋਬਲਮ ਆਈ ਨਿੱਕੀ ਮੋਟੀ? ਕਿਉਂਕਿ ਮਨਜ਼ੂਰੀ ਲੈਣੀ ਹੁੰਦੀ ਆ, ਬਹੁਤ ਸਾਰੀਆਂ ਸੇਵਾਵਾਂ ਆਪਾਂ ਨੂੰ ਅੱਗੇ ਤੋਂ ਮਿਲਦੀਆਂ, ਉਹਨਾਂ ਦਾ ਮਾਣ ਸਤਿਕਾਰ ਕਰਨਾ ਪੈਂਦਾ। ਜੇ ਉਹਨਾਂ ਦੇ ਮਾਣ ਸਤਿਕਾਰ ਦੇ ਵਿੱਚ ਕੋਈ ਕਮੀ ਤਾਂ ਨਹੀਂ ਰਹਿ ਗਈ ਸਾਡੇ ਕੋਲੋਂ, ਕਿਉਂਕਿ ਵੱਖਰੇ ਵੱਖਰੇ ਲੀਡਰ ਜਾਂ ਵੱਖਰੀਆਂ ਵੱਖਰੀਆਂ ਪਾਰਟੀਆਂ ਸਾਨੂੰ ਫੇਸ ਕਰਨੀਆਂ ਪੈਂਦੀਆਂ, ਤਾਂ ਅਸੀਂ ਉਹਨਾਂ ਦਾ ਮਾਣ ਸਤਿਕਾਰ ਵੀ ਪੂਰਾ ਕਰਦੇ ਹਾਂ। ਜਾਂ ਸ਼ੋਭਾ ਯਾਤਰਾ ਵਿੱਚ ਚੱਲਦੇ ਹਾਂ, ਜੋ ਵੀ ਕਿਸੇ ਦੇ ਮਨ ਦੇ ਵਿੱਚ ਕੋਈ ਸਵਾਲ ਜਵਾਬ ਜਾਂ ਪਿਛਲੀ ਵਾਰ ਕੋਈ ਮਤਭੇਦ ਕਿਸੇ ਦੇ ਮਨ ਦੇ ਵਿੱਚ ਵੀ ਹੋਵੇ, ਕਿਸੇ ਨੇ ਕਿਸੇ ਵੀ ਵੀਰ ਨੇ ਆਪਣੇ ਦਿਲ ਵਿੱਚ ਨਹੀਂ ਰੱਖਣਾ। ਆਪਾਂ ਉਹ ਸਾਰੀਆਂ ਗੱਲਾਂ ਇੱਥੇ ਅੱਜ ਉਹਨਾਂ ਦਾ ਹੀ ਜੇ ਆਪਾਂ ਇੱਕ ਮੱਧਿਆ ਮਾਰਗ ਹੁੰਦਾ ਆ ਵੀ ਜਿੱਦਾਂ ਕੋਈ ਵੀ ਪ੍ਰੋਬਲਮ ਆ ਉਹਨੂੰ ਆਪਾਂ ਸੋਲਵ ਕਰੀਏ। ਜੇ ਕਿਸੇ ਵੀ ਵੀਰ ਦੇ ਮਨ 'ਚ ਕੋਈ ਵੀ ਪ੍ਰੋਬਲਮ ਹੈ ਜਾਂ ਕੋਈ ਵੀ ਗੱਲ ਜਾਂ ਕੋਈ ਵੀ ਸ਼ੰਕਾ ਜਾਂ ਕੋਈ ਐਡਵਾਈਜ਼ ਜਿਹੜੀ ਉਹ ਸਾਨੂੰ ਦੇਣੀ ਚਾਹੁੰਦੇ ਹੋਣ ਕਿ ਸਾਡੀ ਝਾਕੀ ਮੂਹਰੇ ਆ ਕੇ ਜੇ ਪਿਛਲੇ ਵਾਰ ਸਾਨੂੰ ਇਹ ਪ੍ਰੋਬਲਮ ਆਈ ਸੀ, ਤੁਸੀਂ ਇਸ ਗੱਲ ਨੂੰ ਨਜ਼ਰਅੰਦਾਜ਼ ਨਾ ਕਰਿਓ, ਤਾਂ ਜੋ ਕਿ ਸਾਡੇ ਲਈ ਵੀ ਇਹ ਜਿਹੜਾ ਸਾਰੇ ਨਕੋਦਰ ਨੂੰ ਲੈ ਕੇ ਚੱਲਣ ਦਾ ਬੀੜਾ ਜਿਹੜਾ ਅੱਜ ਸਾਡੇ ਸਿਰ 'ਤੇ ਆ, ਸਾਨੂੰ ਆਸਾਨ ਹੋ ਜਾਵੇ। ਸੋ ਮੈਂ ਸਾਰੇ ਮੈਂ ਮੁਹੱਲਿਆਂ ਦਾ ਨਾਂ ਇੱਕ ਇੱਕ ਕਰਕੇ ਲਊਂਗਾ, ਉਹਨਾਂ ਦਾ ਕੋਈ ਵੀ ਪਤਵੰਤਾ ਸੱਜਣ ਆਪਣੇ ਵਿਚਾਰ ਉੱਠ ਕੇ ਦੇ ਸਕਦਾ, ਤਾਂ ਜੋ ਕਿ ਆਪਾਂ ਨੂੰ ਗੁਰੂ ਮਹਾਰਾਜ ਜੀ ਦਾ ਗੁਰਪੁਰਬ ਜਿਹੜਾ ਮਨਾਉਣਾ ਉਹ ਆਸਾਨੀ ਦੇ ਨਾਲ ਆਪਾਂ ਮਨਾਇਆ ਮਨਾਇਆ ਜਾ ਸਕਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਤੇ ਮੈਂ ਹੁਣ ਮਹੱਲੇ ਮਹੱਲੇ ਤੌਰ 'ਤੇ ਇੱਕ ਇੱਕ ਮਹੱਲੇ ਦਾ ਨਾਂ ਲਊਂਗਾ, ਉਹਨਾਂ ਦਾ ਕੋਈ ਵੀ ਪਤਵੰਤਾ ਸੱਜਣ ਉੱਠ ਕੇ ਆਪਣੇ ਆਪਣੇ ਵਿਚਾਰ ਬਹੁਤ ਸੁਚੱਜੇ ਢੰਗ ਨਾਲ ਪੇਸ਼ ਕਰੇ। ਜੈ ਗੁਰੂ। ਲੋ ਸਭ ਤੋਂ ਪਹਿਲਾਂ ਮੁਹੱਲਾ ਸਰਾਏ ਤੋਂ ਜੇ ਕੋਈ ਆਪਣੇ ਵੀਰ ਆਏ ਹੋਣ, ਮੁਹੱਲਾ ਸਰਾਏ
ਠੀਕ ਹੀ ਹੈ।
ਆਏ ਕੋਈ ਆਪਣੀ ਭਾਜੀ ਕੋਈ ਵੀ ਗੱਲਬਾਤ ਸ਼ੋਭਾ ਯਾਤਰਾ ਨੂੰ ਲੈ ਕੇ ਕੋਈ ਵੀ ਆਪਣੇ ਮਨ 'ਚ ਹੁੰਦੇ?
ਨਹੀਂ ਨਹੀਂ, ਕੋਈ ਨਹੀਂ, ਬਹੁਤ ਵਧੀਆ।
ਚਲੋ ਵਧੀਆ ਤਾਂ ਮਹਾਰਾਜ ਹੈਗਾ ਹੀ ਕਰਨਾ ਹੈ, ਠੀਕ ਹੈ ਨਾ, ਠੀਕ।
ਦੋ ਮਿੰਟ ਲਈ ਉੱਠ ਕੇ ਕੋਈ ਵੀ ਆ ਭਾਵੇਂ ਮਤਲਬ ਕਿ ਦੋ ਮਿੰਟ ਜ਼ਰੂਰ, ਇੱਕ ਅੱਧੇ ਮਿੰਟ ਲਈ ਜ਼ਰੂਰ।
ਸੁਝਾਅ ਆਪਣੇ ਕੋਈ ਵੀ ਤੁਹਾਡਾ ਵੀਰ ਕੋਈ ਵੀ ਸੁਝਾਅ ਦੇਣਾ ਚਾਹੁੰਦਾ ਜਿਹੜਾ ਆਪਣੇ ਸਾਰੇ ਨਕੋਦਰ ਲਈ ਲਾਹੇਵੰਦ ਹੋਵੇ, ਹੈ ਨਾ, ਕਿਉਂਕਿ ਬਹੁਤ ਸਾਰੇ ਹੈਗੇ ਰੂਟ ਦਾ ਹੈਗਾ ਆ, ਹੈ ਨਾ, ਤੇ ਪਿਛਲੀ ਵਾਰ ਇੱਕ ਦੋ ਮੀਟਿੰਗਾਂ ਪਹਿਲਾਂ ਇੱਕ ਹੋਰ ਗੱਲ ਚੱਲੀ ਸੀ ਵੀ ਇੱਕ ਦਿਨ ਪਹਿਲਾਂ ਰੈਸਟ ਕਰ ਲੈਣੀ ਚਾਹੀਦੀ, ਇੱਦਾਂ ਦੇ ਵੀ ਕੁਛ ਕੁਛ ਵੀ ਹੋ ਸਕਦਾ, ਕਿਉਂਕਿ ਆਪਾਂ ਉੱਥੇ ਗੱਲ ਕਰਨ ਨੂੰ ਬੈਠੇ ਹਾਂ ਤਾਂ ਹੀ ਆਪਾਂ ਜਿਹੜਾ ਉਹਦੇ 'ਤੇ ਨਾ ਗੱਲ ਕਰ ਸਕਦੇ। ਚਲੋ ਉਸ ਤੋਂ ਬਾਅਦ ਜੀ ਮੁਹੱਲਾ ਸੰਤੋਖਗੜ੍ਹ। ਸੰਤੋਖਗੜ੍ਹ। ਅੱਛਾ ਚਲੋ।
ਇਹ ਸੰਤੋਖਗੜ੍ਹ ਮੁਹੱਲੇ ਤੋਂ ਅਰਜ਼ ਕਰ ਰਹੇ ਹਾਂ ਵੀ ਇਹ ਜਿਹੜਾ ਆਪਾਂ ਟਾਈਮ ਹੈ ਨਾ, ਜਿਹੜਾ ਆਪਣੇ ਕੋਲ ਲੇਟ ਹੋ ਜਾਂਦਾ, ਇਹ ਥੋੜ੍ਹਾ ਜਿਹਾ ਆਪਾਂ ਨੂੰ ਪਹਿਲਾਂ ਰੱਖਣਾ ਚਾਹੀਦਾ।
ਹਾਂਜੀ ਹਾਂਜੀ
ਕਿਉਂ ਜਿਹੜੀ ਬਾਹਰੋਂ ਦੂਰੋਂ ਝਾਕੀਆਂ ਆਉਂਦੀਆਂ ਜਾਂ ਸੰਗਤ ਆਉਂਦੀ ਆ, ਉਹ ਲੇਟ ਹੋ ਜਾਂਦੇ ਆ।
ਹਾਂਜੀ
ਆਪਾਂ ਟਾਈਮ ਥੋੜ੍ਹਾ ਜਿਹਾ ਜਿੱਦਾਂ ਆਪਾਂ ਅੱਗੇ ਬਾਰਾਂ ਵਜੇ ਰੱਖਦੇ ਹਾਂ ਜਾਂ ਦੋ ਵਜੇ ਰੱਖਦੇ ਹਾਂ, ਉਸ ਤੋਂ ਇੱਕ ਘੰਟਾ ਪਹਿਲਾਂ ਰੱਖੋ।
ਹੂੰ ਹੂੰ
ਬਸ ਮੇਰਾ ਸੁਝਾਅ ਇਹੀ ਹੈ, ਹੋਰ ਕੋਈ ਨਹੀਂ ਹੈ।
ਹਾਂਜੀ।
ਸਭ ਕੁਝ ਠੀਕ ਠਾਕ ਹੈ। ਜੈ ਗੁਰਦੇਵ, ਧੰਨ ਗੁਰਦੇਵ।
ਟਾਈਮ ਦਾ ਇਸ ਵਾਰ ਇਦਾਂ ਹੈਗਾ ਕਿ ਤਕਰੀਬਨ ਇਦਾਂ ਦੇਖਿਆ ਜਾਂਦਾ ਪਿਛਲੇ ਸਾਲਾਂ ਤੋਂ, ਕਿਉਂਕਿ ਸਾਡਾ ਮੁਹੱਲਾ ਜਿਹੜਾ ਗੁਰਦਾਸਪੁਰ ਆ ਨਾ, ਇਹ ਥੋੜਾ ਇੱਧਰਲੀ ਸਾਈਡ ਪੈ ਜਾਂਦਾ, ਮੁਹੱਲੇ ਸਾਰੇ ਉੱਧਰਲੀ ਸਾਈਡ ਤੇ ਆ, ਤੇ ਸਾਨੂੰ ਪਹਿਲਾਂ ਚੱਲਣਾ ਪੈਂਦਾ। ਜਦੋਂ ਅਸੀਂ ਅੱਧਾ ਅੱਧਾ ਪੌਣਾ ਘੰਟਾ ਜਾਂ ਘੰਟਾ ਇੱਕ ਅਸੀਂ ਆਪਣੇ ਮੁਹੱਲੇ ਚੋਂ ਲਾ ਕੇ ਚੱਲਦੇ ਹਾਂ, ਕਿਉਂਕਿ ਸਾਨੂੰ ਇੱਧਰ ਜਾਣਾ ਪੈਂਦਾ ਪਹਿਲਾਂ, ਉਹਦੇ ਕਰਕੇ ਅਸੀਂ ਲੇਟ ਹੋ ਜਾਈਦਾ। ਤਕਰੀਬਨ ਅਸੀਂ ਅੱਧਾ ਘੰਟਾ ਲੇਟ ਹੁੰਦੇ ਹਾਂ, ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਐਤਕੀ ਘੱਟੋ ਘੱਟ ਨੂੰ ਨੰਬਰ ਵਾਈਜ਼ ਲਿਖਾਈਆਂ ਮੁਕੇਸ਼।
ਫਿਰ ਇਸ ਤਰ੍ਹਾਂ ਕਰ ਸੰਦੀਪ, ਝਾਕੀਆਂ ਦਾ ਵੇਰਵਾ ਦੱਸ ਦੇ ਕਿਹੜੇ ਕਿਹੜੇ।
ਹਾਂ ਹਾਂ ਦੂਜੇ ਨੰਬਰ ਤੇ ਇਸ ਵਾਰ ਆ ਜਾਣੀ ਬੋਗੜਾ ਮਹੱਲਾ, ਤੀਸਰੇ ਨੰਬਰ ਤੇ ਨਵੀਂ ਵਾਦੀ, ਚੌਥੇ ਨੰਬਰ ਤੇ ਜੀ ਮਹੱਲਾ ਸੰਤੋਖਗੜ੍ਹ, ਪੰਜਵੇਂ ਨੰਬਰ ਤੇ ਕਲੇਰ ਨਗਰ, ਛੇਵੇਂ ਨੰਬਰ ਤੇ ਮਹੱਲਾ ਸਰਾਏ, ਸੱਤਵੇਂ ਨੰਬਰ ਤੇ ਹੈਗਾ ਜੀ ਅਰਜੁਨ ਨਗਰ, ਅੱਠ ਨੰਬਰ ਤੇ ਜੀ ਮਹੱਲਾ ਰਹਿਮਾਨਪੁਰ। ਇਸ ਤਰ੍ਹਾਂ ਵੇਰਵਾ ਇਹਨਾਂ ਦਾ।
ਕਿਉਂਕਿ ਇਦਾਂ ਸੀ ਨਾ, ਰਮਾਨਪੁਰਾ ਅਗਲੀ ਵਾਰੀ ਫਸਟ ਉਹ ਪਿੱਛੇ ਚੱਲ ਗਿਆ, ਸਰਕਲ ਚੱਲ ਪਿਆ ਆਪਣਾ, ਹਨਾ।
ਚਾਲੀਵਾਂ ਜਨਮ ਦਿਨ ਆ, ਜਿਹਦੇ ਵਿੱਚ ਆਪਾਂ ਸਾਰੇ ਮੁਹੱਲਿਆਂ 'ਚ ਇਕੱਠੇ ਹੋਏ ਆ। ਜਿਹੜੀ ਉਹਦੀ ਰੂਪਰੇਖਾ ਆ, ਉਹ ਤਾਂ ਪਹਿਲੇ ਵਾਲੀ ਰੂਪਰੇਖਾ ਆ ਤਕਰੀਬਨ, ਉਸੇ ਤੇ ਆਪਾਂ ਪਹਿਰਾ ਦੇਣਾ ਆ। ਮੈਂ ਆਪਣੇ ਵੱਲੋਂ ਦੋ ਤਿੰਨ ਹੋਰ ਸੁਝਾਅ ਦੇਣਾ ਚਾਹੁੰਦਾ, ਕਿਉਂਕਿ ਪਿਛਲੀ ਵਾਰੀ ਜਿਹੜੀ ਪ੍ਰੋਬਲਮ ਆਈ ਸੀ ਝਾਕੀਆਂ ਦੀ, ਉਹ ਮੈਂ ਪਿਛਲੀ ਵਾਰੀ ਮੀਟਿੰਗ 'ਚ ਇਕੱਲਾ ਹੀ ਮੈਂ ਆਬਾਦੀ ਤੋਂ ਆ ਗਿਆ ਸੀ। ਤੇ ਜਦੋਂ ਫਿਰ ਮੁਹੱਲੇ ਦੇ ਵਿੱਚ ਪੂਰੀ ਪ੍ਰੋਬਲਮ ਆਈ, ਉਹ ਸਾਰੇ ਪੁੱਛਦੇ ਵੀ ਮੀਟਿੰਗ ਵਿੱਚ ਕਿਹੜਾ ਬੰਦਾ ਗਿਆ, ਕਿਉਂਕਿ ਮੈਂ ਮੀਟਿੰਗ ਵਿੱਚ ਗਿਆ, ਇਸ ਕਰਕੇ ਹੀ ਐਤਕੀ ਇਕੱਲਾ ਨਹੀਂ ਮੈਂ ਆਇਆ, ਪੰਜ ਸੱਤ ਸਾਡੇ ਸਾਥੀ ਆਏ ਆ, ਹੋਰ ਵੀ ਘੱਟੋ ਘੱਟ ਸੱਤ ਅੱਠ ਸਾਥੀ ਲੈ ਕੇ ਆਏ ਆ, ਕਿ ਕੱਲ੍ਹ ਨੂੰ ਕੋਈ ਡਿਸਪਿਊਟ ਹੁੰਦਾ, ਉਹ ਸਾਰਿਆਂ ਨੂੰ ਪਤਾ ਲੱਗੇ ਵੀ ਆਹ ਪ੍ਰੋਬਲਮ ਆਉਂਦੀ ਹੈ। ਹੈ ਕੁਛ ਨਹੀਂ ਸੀ, ਅਸੀਂ ਬਾਬਾ ਇਹ ਗੁਰੂ ਮਹਾਰਾਜ ਦੀ ਬਾਣੀ ਦਾ ਪ੍ਰਚਾਰ ਕਰਨਾ ਹੁੰਦਾ ਆ। ਉਹ ਉਹ ਕੋਈ ਵੀ ਮਹੱਲਾ ਆ ਜਾਵੇ, ਸਾਨੂੰ ਕੋਈ ਇਸ਼ੂ ਨਹੀਂ ਹੁੰਦਾ, ਪਰ ਜਦੋਂ ਸੰਗਤ ਜਿਹੜੀ ਆ ਪਿੱਛੇ ਜਿਹੜੇ ਘੱਟ ਬੁੱਧੀ ਵਾਲੇ ਲੋਕ ਆ ਨਾ, ਉਹ ਕ੍ਰੀਏਟ ਕਰ ਦਿੰਦੇ ਪ੍ਰੋਬਲਮ। ਇੱਕ ਅੱਧੇ ਨੇ ਕ੍ਰੀਏਟ ਕਰਤੀ ਪ੍ਰੋਬਲਮ, ਉਹ ਫਿਰ ਮਸਲਾ ਮੇਰਾ ਤੇ ਭਾਜੀ ਦਾ ਇੰਨੀ ਬਹਿਸ ਹੋ ਗਈ ਸੀ ਨਾ, ਤੇ ਅਸੀਂ ਲੜਨ ਦੇ ਤੱਕ ਗਏ। ਅਗਲੀਆਂ ਹੈਗੀਆਂ ਜਿਹੜੀ ਸ਼ਹਿਰ ਦੇ ਵਿੱਚੋਂ ਇੱਕ ਤੇ ਪਹਿਲਾਂ ਤੇ ਆਹ ਸਾਨੂੰ ਝਾਕੀ ਦੀ ਪ੍ਰੋਬਲਮ ਸੀ, ਜਿਹੜੀ ਕਿ ਆਪਣੀ ਹੱਲ ਹੋ ਗਈ ਆ। ਇਹਦੇ ਨਾਲ ਸਾਰੇ ਸਹਿਮਤ ਆ ਆਪਾਂ ਨਾ, ਹੋਰ ਕੋਈ, ਕਿਉਂਕਿ ਝਾਕੀ ਦਾ ਅਸੀਂ ਮਾਣ ਕਰਨਾ, ਕਿਸੇ ਨੂੰ ਅਸੀਂ ਨਾ ਨਹੀਂ ਕਰ ਸਕਦੇ ਭਾਈ ਵੀ ਤੁਸੀਂ ਆਏ ਜਾਂ ਨਹੀਂ ਆਏ।
ਸਹਿਮਤ ਸਹਿਮਤ
ਇਹਦੇ ਵਿੱਚ ਅਸੀਂ ਕਿਸੇ ਨੂੰ ਨਾ ਨਾ ਕੀਤੀ ਆ, ਨਾ ਆਪਾਂ ਕਰਨੀ ਆ।
ਦੂਸਰਾ ਸਾਡਾ ਇਹ
ਕੋਸ਼ ਕੋਸ਼ਿਸ਼ ਕਰਨੀ ਪਰ ਨਾ ਹੀ ਨਹੀਂ ਕਰਨੀ, ਸਭ ਨੂੰ ਸੱਦਾ ਦੇਣਾ ਆ। ਪਰ ਜਿਹੜੇ ਬੰਦੇ ਦੇ ਘਰ ਪ੍ਰਾਹੁਣਾ ਆਇਆ, ਉਹ ਆਪਣੇ ਪ੍ਰਾਹੁਣਿਆਂ ਨੂੰ ਕਦੇ ਵੀ ਇਕੱਲੇ ਨੂੰ ਨਹੀਂ ਤੋਰਦਾ ਹੁੰਦਾ। ਜੇ ਮੇਰੇ ਨਾਲ ਚਾਰ ਕੁੜੀਆਂ ਆਉਂਦੀਆਂ ਜਾਂ ਮੇਰੇ ਚਾਰ ਸਾਡੇ ਮੁੰਡੇ ਨਾਲ ਆਉਂਦੇ ਆ, ਮੇਰੀ ਡਿਊਟੀ ਬਣਦੀ ਉਹਨਾਂ ਨੂੰ ਨਾਲ ਲੈ ਕੇ ਮੈਂ ਆਪਣੇ ਲੈ ਕੇ ਤੁਰਨਾ। ਜੇ ਉਹਨਾਂ ਨੂੰ ਵੱਖਰੇ ਛੱਡ ਦਈਏ, ਕਦੇ ਵੀ ਪ੍ਰੋਬਲਮ ਆ ਸਕਦੀ। ਆਪਾਂ ਹਮੇਸ਼ਾ ਉਹਨਾਂ ਨੂੰ ਇਕੱਠੇ ਨਾਲ ਲੈ ਕੇ ਤੁਰੀਏ ਤਾਂ ਬਹੁਤ ਵਧੀਆ ਪ੍ਰੋਗਰਾਮ ਹੈ। ਉਸ ਤੋਂ ਬਾਅਦ 'ਚ ਜਿਹੜਾ ਇਹ ਜਿਹੜਾ ਰੂਟ ਹੈ, ਉਹ ਤੇ ਤਕਰੀਬਨ ਸਹੀ ਆ ਕਿ ਮਹਾਰਾਜ ਜਾਚਿੰਗ ਹੈ, ਪਰ ਮੈਂ ਮੇਰੇ ਮਨ ਦੀ ਇੱਛਾ ਹੈ ਕਿ ਜਿਹੜਾ ਛੇ ਮਹੀਨਿਆਂ ਬਾਅਦ ਪ੍ਰੋਗਰਾਮ ਹਰ ਹਾਲਤ ਵਿੱਚ ਹੋਣਾ ਚਾਹੀਦਾ ਆ। ਜੈ ਭੀਮ, ਜੈ ਭਾਰਤ।
ਜਿਹੜਾ ਵੀ ਕੋਈ ਜਿਸ ਮਹੱਲੇ ਦਾ ਵੀ ਜਿਸ ਪਿੰਡ ਦੇ ਨਾਲ ਸੰਬੰਧ ਆ, ਉਹਦੇ ਉੱਪਰ ਪਿਆਰੇ ਆ, ਉਹ ਝਾਕੀ ਲੈ ਕੇ ਆਉਣਗੇ, ਉਹ ਉਸੇ ਮਹੱਲੇ ਦੀ ਝਾਕੀ ਦੇ ਪਿੱਛੇ ਝਾਕੀ ਲਾਉਣਗੇ, ਉਸ ਤੋਂ ਬਾਅਦ ਸੰਗਤ ਹੋਊਗੀ। ਤੇ ਇਹ ਹਾਂਜੀ, ਉਹ ਕਾਊਂਟ ਇੱਕੋ ਹੀ ਹੋਊਗਾ, ਜਦੋਂ ਉਹ ਅੱਗੇ ਪਿੱਛੇ ਆਉਣ ਦੀ ਵਾਰੀ ਹੋਊਗੀ, ਉਹ ਇੱਕੋ ਹੀ ਝਾਕੀ ਗਿਣੀ ਜਾਊਗੀ।
ਉਹ ਇੱਕੋ ਕਾਊਂਟ ਹੋਊਗਾ।
ਠੀਕ ਹੈ ਜੀ।
ਗੁਰਦੇਵ ਜੀ।
ਕਲੇਰ ਨਗਰ ਵੱਲੋਂ ਅਸੀਂ ਝਾਕੀ ਤਾਂ ਨਹੀਂ ਲੈ ਕੇ ਆਈ ਸੀ ਤੇ ਪਰ ਉੱਦਾਂ ਵਧੀਆ ਸਾਰਾ ਪ੍ਰੋਗਰਾਮ ਕਰੀਦਾ, ਉੱਦਾਂ ਹੀ ਕਰਾਂਗੇ।
ਹਾਂਜੀ। ਬਹੁਤ ਵਧੀਆ ਹੁੰਦਾ ਜੀ।
ਤੇ ਦੂਸਰੀ ਗੱਲ, ਸਾਡੀ ਸੁਸਾਇਟੀ ਆ ਡਾਕਟਰ ਬੀ ਆਰ ਅੰਬੇਡਕਰ ਕਲੱਬ ਨਕੋਦਰ।
ਹਾਂਜੀ। ਹੂੰ।
ਅਸੀਂ ਅੰਬੇਡਕਰ ਚੌਂਕ ਦੇ ਵਿੱਚ ਜਿਹੜਾ ਵੀ ਪ੍ਰੋਗਰਾਮ ਉਹ ਅਸੀਂ ਕਰਦੇ ਹਾਂ। ਪਿਛਲੇ ਸਾਲ ਸਾਨੂੰ ਇੱਕ ਥੋੜ੍ਹੀ ਦਿੱਕਤ ਆਈ ਸੀਗੀ ਕਿ ਅਸੀਂ ਜਦੋਂ ਬਾਬਿਆਂ ਦੇ ਬੋਰਡ ਬਣਾਉਂਦੇ ਆ ਨਾ, ਅਤੇ ਨਾਲ ਅਸੀਂ ਦਾਤਿਆਂ ਦੀ ਫੋਟੋ ਲਾਈ। ਸਾਡੀ ਮਨਸ਼ਾ ਕਿਸੇ ਦੀ ਇੱਦਾਂ ਦੀ ਨਹੀਂ ਹੈਗੀ ਬਰਾਬਰਤਾ ਦੀ ਜਾਂ ਕੁਛ ਵੀ।
ਹੂੰ।
ਸਾਡੇ ਨਾਲ ਜਿੰਨੇ ਵੀ ਸਾਡੇ ਕਲੱਬ ਦੇ ਸਾਰੇ ਮੈਂਬਰ ਆ ਨਾ, ਉਹ ਦਰਬਾਰ ਦੇ ਨਾਲ ਵੀ ਜੁੜੇ ਆ, ਠੀਕ ਹੈ ਜੀ।
ਹਾਂਜੀ।
ਇਸ ਕਰਕੇ ਅਸੀਂ ਉਹ ਬੋਰਡ ਦੇ ਉੱਤੇ ਦਾਤਿਆਂ ਦੀ ਫੋਟੋ ਲਾਈ ਦੀ ਆ।
ਅੱਛਾ।
ਪਰ ਇਸ ਵਾਰ ਅਸੀਂ ਕੋਸ਼ਿਸ਼ ਕੀਤੀ ਕਿ ਦਾਤਿਆਂ ਦੀ ਫੋਟੋ ਛੋਟੀ ਲਾਈਏ, ਜਿੱਦਾਂ ਸਾਨੂੰ ਪਿਛਲੀ ਵਾਰੀ ਕਿਹਾ ਸੀ ਵੀ ਛੋਟੀ ਲਾਓ, ਬਰਾਬਰ ਨਹੀਂ ਲਾਉਣੀ ਜਾਂ ਕੁਛ ਵੀ। ਉਹ ਮੈਂ ਤੁਹਾਨੂੰ ਬੋਰਡ ਦੀ ਫੋਟੋ ਦਿਖਾ ਦਿੰਦਾ।
ਹਨਾ, ਇਸੇ ਕਰਕੇ ਆਪਾਂ ਮੀਟਿੰਗ ਸੱਦੀ ਆ ਵੀ ਜਿਹੜਾ ਇੱਥੇ ਮਤਲਬ ਸਮ ਸਾਰੇ ਸਹਿਮਤੀ ਨਾਲ ਆਪਾਂ ਨਾ ਇੱਕ ਫੈਸਲਾ ਕਰ ਲੈਣਾ, ਉਹ ਆਪਾਂ ਸਾਰਿਆਂ ਨੂੰ ਮੰਨਣਾ ਪਊਗਾ, ਉਹ ਭਾਵੇਂ ਕਿਸੇ ਦੇ ਪੱਖ 'ਚ ਹੋਵੇ ਜਾਂ ਵਿਪੱਖ 'ਚ ਹੋਵੇ ਨਾ। ਇਹਨਾਂ ਆਪਣੇ ਭਾਜੀ ਹੁਣੀ ਇਹ ਬਹੁਤ ਦਿਲ ਖੋਲ੍ਹ ਕੇ ਸੇਵਾ ਕਰਦੇ, ਸਾਰਿਆਂ ਨੂੰ ਪਤਾ ਡਾਕਟਰ ਡਾਕਟਰ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਦੇ ਕੋਲ ਇਹਨਾਂ ਦਾ ਸਾਰਾ ਅਰੇਂਜਮੈਂਟ ਕੀਤਾ ਹੋਇਆ ਹੁੰਦਾ ਇਹਨਾਂ ਨੇ। ਚਲੋ ਇਹਨੂੰ ਲੋਕ ਲੱਗ ਗਿਆ। ਜਿਹੜਾ ਇਸ ਵਾਰ ਪੋਸਟਰ ਬਣਾਇਆ ਆ, ਉੱਤੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਹੁਤ ਵੱਡੀ ਫੋਟੋ ਆ ਤੇ ਦਾਤਾ ਲਾਲ ਬਾਦਸ਼ਾਹ ਜੀ ਦੀ ਇੱਕ ਸਾਈਡ ਤੇ ਛੋਟੀ ਫੋਟੋ ਆ। ਵਿਚਾਰ ਦੇਣਾ ਚਾਹੁੰਦਾ ਦੇ ਸਕਦਾ, ਠੀਕ ਹੈ ਜੀ।
ਕਿਉਂਕਿ ਸਾਡੇ ਵਾਰੀ ਪਿਛਲੀ ਵਾਰੀ ਸਾਡੇ ਤੇ ਐਫ ਆਈ ਆਰ ਕਰਵਾਉਣ ਦੀਆਂ ਵੀ ਗੱਲਾਂ ਹੋਈਆਂ ਸੀ, ਜਲੰਧਰ ਤੱਕ ਗੱਲ ਪਹੁੰਚ ਗਈ ਸੀ, ਬੜਾ ਇਸ਼ੂ ਜਿਹਾ ਬਣ ਗਿਆ ਸੀਗਾ।
ਮੁਕੇਸ਼। ਹਾਂ, ਅੱਛਾ, ਪਤਾ ਮੈਨੂੰ ਆਪਣੇ ਹਾਂ, ਇਹ ਬੋਰਡ ਦਾ ਜ਼ਰੂਰ ਲੈ
ਇਹ ਨਾ
ਅਤੇ ਇੱਕ ਹੋਰ ਗੱਲ ਤੁਹਾਨੂੰ ਕਹਿਣੀ ਸੀਗੀ,
ਕੋਈ ਭਾਜੀ ਕਰ ਹਾਂ
ਆਹ ਇਸ਼ੂ ਆ
ਸ਼ਿਵਰਾਤਰੀ ਹਜੇ ਮੀ ਸਵਾ ਮਹੀਨਾ ਪਿਆ ਸ਼ਿਵਰਾਤਰੀ ਨੂੰ,
ਹਾਂਜੀ।
ਉਹਨਾਂ ਨੇ ਬੋਰਡ ਲਾਤੇ ਸਾਰੇ।
ਅਤੇ ਉਹਨਾਂ ਨੇ ਹਰ ਜਗ੍ਹਾ ਹਰ ਲੋਕੇਸ਼ਨ 'ਤੇ ਬੋਰਡ, ਜਿਹੜੀ ਮੇਨ ਲੋਕੇਸ਼ਨ ਆ ਉਹਨਾਂ ਨੇ ਬੋਰਡ ਲਾ ਤੇ ਆ। ਅਸੀਂ ਤਾਂ ਉੱਪਰ ਲਾ ਤੇ ਆ, ਕੱਲ੍ਹ ਹੀ ਲਾ ਤੇ ਆ, ਅੱਧੇ ਕੁ ਅੱਜ ਲੱਗ ਜਾਣੇ।
ਅੱਛਾ ਜੀ,
ਉਹ ਸਵੇਰ ਦੇ ਫੋਨ ਕਰਦੇ ਆ ਅਤੇ ਆਪਾਂ ਤਾਂ ਉਹਨਾਂ ਨੂੰ ਕਹਿ ਦਿੱਤਾ ਕਿ ਭਾਈ ਬੋਰਡ ਨਹੀਂ ਲੱਥਣੇ, ਕਿ ਤੁਹਾਡਾ ਪ੍ਰੋਗਰਾਮ ਸਾਡਾ ਚੌਵੀ ਨੂੰ ਆ, ਪੱਚੀ ਨੂੰ ਸਾਡੇ ਬੋਰਡ ਲੱਥ ਜਾਊਗੇ,
ਬਾਅਦ ਚ ਆ ਸਾਡੇ ਤੋਂ।
ਹਾਂਜੀ,
ਅਤੇ ਉਹ ਵੀ ਤੁਸੀਂ ਮਾੜਾ ਧਿਆਨ ਦਿਓ।
ਸਹੀ ਆ, ਚਾਹੀਦਾ ਵੀ ਇਦਾਂ ਹੀ ਆ।
ਕੋਈ ਗੱਲ ਨਹੀਂ। ਜਾਂ ਸਾਰਿਆਂ ਨੂੰ ਭਾਜੀ ਇਹ ਇੱਥੇ ਕੋਈ ਵੀ ਕਿਸੇ ਵੀਰ ਨੂੰ ਇਤਰਾਜ਼ ਤਾਂ ਨਹੀਂਗਾ, ਠੀਕ ਆ ਕਿ ਨਹੀਂ?
ਆਪਾਂ ਨੂੰ ਇਤਰਾਜ਼ ਕੋਈ ਨਹੀਂਗਾ ਜੀ, ਮੇਰੇ ਵੱਲੋਂ
ਹੁਣ ਇਹ ਜਿਹੜਾ ਬੋਰਡ ਦਾ ਫੈਸਲਾ ਆ ਨਾ, ਇਹ ਸਾਰੇ ਨਕੋਦਰ ਦਾ ਫੈਸਲਾ ਹੋ ਗਿਆ ਹੈ।
ਬਿਲਕੁਲ।
ਤੇ ਕੱਲ ਨੂੰ ਜੇ ਆਪਾਂ ਨਾ ਕੋਈ ਵੀ ਬੰਦਾ ਪਿੱਛੇ ਨੂੰ ਪੈਰ ਥਰਕਾਵੇ, ਉਹ ਫਿਰ ਚੰਗੀ ਗੱਲ ਨਹੀਂ। ਤੇ ਆਪਾਂ ਨੂੰ ਖੜਨਾ ਚਾਹੀਦਾ ਵੀ ਅਸੀਂ ਉਹਨਾਂ ਵੀਰਾਂ ਨਾਲ ਗੱਲ ਕੀਤੀ ਹੋਈ ਆ, ਇਹ ਸਾਰੇ ਨਕੋਦਰ ਦੀਆਂ ਕਮੇਟੀਆਂ ਦਾ ਫੈਸਲਾ ਵੀ ਬੋਰਡ ਇੱਦਾਂ ਲੱਗ ਸਕਦਾ।
ਇਹ ਮਤੇ 'ਚ ਸਾਈਨ, ਮਤੇ 'ਚ ਲਿਖ ਕੇ ਸਾਈਨ ਕਰਿਓ ਨਾਲ।
ਠੀਕ ਹੈ ਭਾਈ, ਧੰਨਵਾਦ ਤੁਹਾਡਾ ਬਹੁਤ। ਉਹਨਾਂ ਦੇ ਕੋਲ ਜਿਹੜੇ ਨਾ ਪੰਜ ਸੱਤ ਮੈਂਬਰ ਜਾਣਗੇ, ਉਹ ਆਪਾਂ ਨਾਂ ਨੋਟ ਕਰ ਲੈਣੇ ਆ। ਆਪਾਂ ਸਾਡੇ ਮੁਹੱਲੇ ਤੋਂ ਸ਼ੁਰੂ ਕਰ ਲੈਣੇ। ਸਾਡੇ ਗੁਰੂ ਰਵਿਦਾਸਪੁਰ ਮੁਹੱਲੇ ਤੋਂ ਮੁਕੇਸ਼ ਜਾਣ, ਮੁਕੇਸ਼ ਜੀ ਜਾਣਗੇ। ਮੁਕੇਸ਼, ਜਦੋਂ ਜਦੋਂ ਤੁਹਾਡਾ ਟਾਈਮ ਫਿਕਸ ਹੁੰਦਾ ਹੈ ਨਾ।
ਮੈਂ ਆਓ
ਮੁਕੇਸ਼ ਚਾਰ ਮੁਹੱਲਾ ਸਰਾਏ ਤੋਂ ਕੌਣ ਜਾਊਗਾ ਨਾਲ?
ਅਗਲੇ ਤੋਂ
ਅਹ ਦਵਿੰਦਰ ਭਾਈ ਜਾਣਗੇ, ਮੈਂ ਨੰਬਰ ਲਿਖਾ
ਦਵਿੰਦਰ ਭਾਜੀ।
ਦਵਿੰਦਰ, ਦਵਿੰਦਰ
ਕੌਣ ਆਏ ਆ ਇੱਥੇ ਅੱਜ?
ਨਹੀਂ ਆਏ ਨਹੀਂ ਹੈਗੇ, ਫੋਨ ਆਇਆ ਸੀ।
ਲੈ ਲੈ, ਦਵਿੰਦਰ ਨਾਮ ਲੈ ਲੈ।
ਚਲੇ ਜਾਣਗੇ ਵੈਸੇ?
ਹਾਂ, ਉਹ ਚੱਲ ਜਾਣਗੇ।
ਹਾਂ ਹਾਂ, ਬੈ ਜਾਣਗੇ ਜਾਣਗੇ।
ਦਵਿੰਦਰ ਭਾਈ ਦਾ ਲੈ ਲਓ।
ਦਵਿੰਦਰ ਸੰਧੂ ਲਿਖ ਲਾ।
ਇੱਥੇ ਲਿਖ ਲੈ ਨੰਬਰ।
ਉਹ ਪਿੱਛੇ ਆ ਕੇ ਉਹਨੂੰ ਫੇਸ ਨਹੀਂ ਕਰਦੇ, ਅਗਲੇ ਦੇ ਨਾਲ ਜ਼ਿੰਮੇਵਾਰੀ ਨਾਲ ਨਹੀਂ ਖੜਦੇ। ਹੁਣ ਆਹ ਜਿਹੜੇ ਆਪਾਂ ਨਾਂ ਲਿਖੇ ਆ ਨਾ, ਇੱਕ ਕਮੇਟੀ ਬਣਾਈ ਜਿਨ੍ਹਾਂ ਨੇ ਆ ਬੋਰਡ ਬਾਰੇ ਗੱਲ ਕਰਨੀ ਆ, ਇਹ ਤਕਰੀਬਨ ਆਪਾਂ ਕਰੀਮ ਕਰੀਮ ਦੇ ਨਾਂ ਲਿਖੇ ਆ, ਮੋਹਤਵਾਰ ਬੰਦੇ ਜਿਹੜੇ ਆਪਾਂ ਆਪਾਂ ਜਿਹਨਾਂ ਨੂੰ ਪ੍ਰੈਫਰੈਂਸ ਦਿੰਦੇ ਵੀ ਆਹ ਬੰਦੇ ਜਾਣੇ ਚਾਹੀਦੇ ਆ, ਤੇ ਆਪਾਂ ਇਹਨਾਂ ਨੂੰ
ਲਾ ਲਈਏ ਤੇ ਇੱਕ ਯਾਨੀ ਕਿ ਜਿੱਦਾਂ ਨਾ ਟੁਕੜੀ ਚੱਲਦੀ ਹੁੰਦੀ ਹੈ ਛੱਬੀ ਮਾਰਚ, ਛੱਬੀ ਜਨਵਰੀ ਵਾਲੀ ਜਿਹੜੀ ਪਰੇਡ ਵਾਲੀ, ਇੱਕ ਉੱਦਾਂ ਦੀ ਵੀ ਟੁਕੜੀ ਬਣ ਸਕਦੀ ਆ। ਯਾਨੀ ਕਿ ਕਹਿਣ ਦਾ ਮਤਲਬ ਕਿ ਵੀ ਡਿਸਿਪਲਿਨ ਹੋਣਾ ਚਾਹੀਦਾ ਆ। ਲੋਕ ਸਾਨੂੰ ਇਹ ਨਾ ਕਹਿਣ ਕਿ ਵੀ ਇਹ ਹੁੱਲੜਬਾਜ਼ੀਆਂ ਦੀ ਇੱਕ ਸ਼ੋਭਾ ਯਾਤਰਾ ਆ ਰਹੀ ਆ, ਉਹ ਚੀਜ਼ ਵਧੀਆ ਨਹੀਂ ਲੱਗਦੀ।
ਉਹ ਤਾਂ ਜਦੋਂ ਆਪਣੇ ਮਹੱਲਿਆਂ 'ਚ ਨਾ ਪ੍ਰਭਾਤ ਫੇਰੀਆਂ ਚੱਲ ਪੈਂਦੀਆਂ, ਉਹਦੇ ਵਿੱਚ ਅਨਾਉਂਸਮੈਂਟ ਵਾਰ-ਵਾਰ ਕਰੋ ਵੀ ਆਪਾਂ ਡਿਸਪਲਿਨ ਬਣਾ ਕੇ ਰੱਖਣਾ, ਡਿਸਪਲਿਨ ਬਣਾ ਕੇ ਰੱਖਣਾ।
ਨਾ। ਇੱਕ ਇੱਕ ਪਟਾਕੇ ਜਿਹੜੇ ਆ, ਹਾਂ, ਡਿਸਿਪਲਿਨ ਬਣਾ ਕੇ ਰੱਖਣਾ। ਇੱਕ ਪਟਾਕੇ ਜਿਹੜੇ ਆ, ਆਪਾਂ ਕਈ ਵਾਰੀ ਉਹ
ਗੰਧਕ ਵਾਲੇ ਪਟਾਕੇ ਬਿਲਕੁਲ ਬੈਨ ਆ ਜੀ। ਲਾਸਟ ਟਾਈਮ ਵੀ ਕਿਹਾ ਸੀ, ਗੰਧਕ ਵਾਲੇ ਪਟਾਕੇ ਨਹੀਂ ਚਲਾਉਣੇ।
ਵਜਾਉਂਦੇ ਆ, ਉਹਦੇ ਨਾਲ ਨਾ ਕਿਸੇ ਨਾ ਕਿਸੇ ਨੂੰ ਨੁਕਸਾਨ ਪਹੁੰਚਣ ਦਾ ਖਾਦਸਾ ਬਣਿਆ ਰਹਿੰਦਾ,
ਠੀਕ, ਬੋਰਡ ਕੋਲ ਗੰਧਕ ਵਾਲੇ ਪਟਾਕੇ ਜਿਹੜੇ ਨਾ ਉਹ ਬੈਨ ਹੈ। ਪਿਛਲੇ ਲਾਸਟ ਈਅਰ ਵੀ ਕੀਤੇ ਸੀ,
ਠੀਕ ਹੈ ਨਾ?
ਹੂੰ
ਇਹ ਇੱਕ ਦੋ ਜਨ ਬੇਨਤੀ ਬੇਨਤੀਆਂ ਮੈਂ ਸਾਰਿਆਂ ਨੂੰ ਹੀ ਕਰੂੰਗਾ ਤਕਰੀਬਨ ਕਿ ਵੀ ਆਪਾਂ ਕਿਉਂ ਨਾ ਇੱਕ ਡਿਸਿਪਲਨ
ਇਸ ਸਾਲ ਵੀ ਉਹ ਬੈਨ ਹੈ ਬਿਲਕੁਲ। ਆਪਣੇ ਬੱਚੇ ਲੈ ਕੇ ਆਉਂਦੇ ਨਾ।
ਆਪਣੇ ਵੀ
ਡਿਸਿਪਲਨ ਕੌਮ ਦੇ ਰੂਪ ਦੇ ਵਿੱਚ ਆਪਾਂ ਸਾਰਿਆਂ ਦੇ ਮੂਹਰੇ ਪੇਸ਼ ਹੋਈਏ। ਆਪਣਾ ਸ਼ਕਤੀ ਪ੍ਰਦਰਸ਼ਨ ਵਾ, ਠੀਕ ਹੈ ਨਾ? ਤੇ ਸ਼ਕਤੀ ਪ੍ਰਦਰਸ਼ਨ ਵੀ ਆਪਾਂ ਡਿਸਿਪਲਿਨਡ ਵੇ ਦੇ ਨਾਲ ਕਰੀਏ। ਇੰਨੀਆਂ ਬੇਨਤੀਆਂ ਮੇਰੀਆਂ, ਠੀਕ ਹੈ ਨਾ? ਜੈ ਭੀਮ, ਜੈ ਭਾਰਤ।
ਜੀ, ਉਹ ਤੁਹਾਡਾ ਸਾਰਿਆਂ ਦਾ ਇੱਕ ਵਾਰ ਧੰਨਵਾਦ ਕਰਨ ਕਰਦੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਆਪਣੇ ਸ਼ਬਦਾਂ ਦੇ ਨਾਲ ਤੁਹਾਡਾ ਸਾਰੇ ਪਤਵੰਤੇ ਸੱਜਣਾਂ ਦਾ ਧੰਨਵਾਦ ਕਰਨ।
ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਪਾਵਨ ਪ- ਅਵਤਾਰ ਪੁਰਬ ਨੂੰ ਮੁੱਖ ਰੱਖਦੇ ਹੋਏ ਅੱਜ ਮਹੱਲਾ ਸ੍ਰੀ ਗੁਰੂ ਰਵਿਦਾਸ ਵਿਖੇ ਵੱਖ-ਵੱਖ ਮੁਹੱਲਿਆਂ ਤੋਂ ਸ੍ਰੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਤੇ ਉਹਨਾਂ ਨੂੰ ਮੰਨਣ ਵਾਲੇ ਪੈਰੋਕਾਰਾਂ ਦੀਆਂ ਜੋ ਕਮੇਟੀਆਂ, ਉਹਨਾਂ ਦੇ ਪਤਵੰਤੇ ਸੱਜਣ ਤੇ ਉਹਨਾਂ ਦੇ ਪ੍ਰਧਾਨ ਸਾਹਿਬਾਨ ਜਿਹੜੇ ਇਸ ਮੀਟਿੰਗ ਦੇ ਵਿੱਚ ਆਏ ਆ, ਤੁਹਾਨੂੰ ਸਾਰਿਆਂ ਨੂੰ ਇੱਥੇ ਆਉਣ ਤੇ ਜੀ ਆਇਆਂ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਆਪਾਂ ਹਰ ਸਾਲ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਨ ਮਨਾਉਂਦੇ ਆ, ਕਿਉਂਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇਖੋ ਵੀ ਛੇ ਸੌ ਸੰਤਾਲੀ ਸਾਲ ਪਹਿਲਾਂ ਇਸ ਦੁਨੀਆ ਦੇ ਵਿੱਚ ਆਏ। ਉਸ ਧਰਤੀ ਤੇ ਉਹਨਾਂ ਨੇ ਜਨਮ ਲਿਆ ਜਿੱਥੇ ਮਤਲਬ ਕਿ ਬ੍ਰਾਹਮਣਵਾਦ ਦਾ ਇੱਕ ਗੜ੍ਹ ਮੰਨਿਆ ਜਾਣ ਵਾਲਾ ਉਹ ਸਥਾਨ ਆ। ਛੇ ਸੌ ਸੰਤਾਲੀ ਸਾਲ ਪਹਿਲਾਂ ਜਦੋਂ ਕਿ ਪੂਰਨ ਤੌਰ ਤੇ ਮਨੂ ਸਮ੍ਰਿਤੀ ਜਾਂ ਬ੍ਰਾਹਮਣਵਾਦ ਦਾ ਗੜ੍ਹ ਮੰਨੇ ਜਾਣ ਵਾਲਾ ਸੰਵਿਧਾਨ ਲਾਗੂ ਸੀ, ਉਹ ਸਮੇਂ ਦੌਰਾਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਇੱਥੇ ਆ ਕੇ ਉਸ ਵਿਚਾਰਧਾਰਾ ਦੇ ਖਿਲਾਫ, ਜਿਹੜੀ ਮਨੂਵਾਦੀ ਵਿਚਾਰਧਾਰਾ ਸੀ, ਉਸ ਵਿਚਾਰਧਾਰਾ ਦੇ ਖਿਲਾਫ ਆਪਣੀ ਵਿਚਾਰਧਾਰਾ ਇੱਕ ਮਾਨਵਤਾਵਾਦੀ ਵਿਚਾਰਧਾਰਾ ਦਾ ਸੰਦੇਸ਼ ਦਿੱਤਾ ਕਿ ਸਾਡੇ ਲੋਕਾਂ ਨੂੰ ਉਸ ਦਲਿੱਦਰੀ ਦੇ ਵਿੱਚੋਂ ਸਾਰੀ ਜ਼ਿੰਦਗੀ ਕੱਢਣ ਦੇ ਲਈ ਉਹਨਾਂ ਨੇ ਲਾ ਦਿੱਤੀ। ਸੋ ਆਪਾਂ ਜਿੰਨੇ ਵੀ ਇੱਥੇ ਬੈਠੇ ਆ, ਆਪਾਂ ਸਾਰੇ ਸਾਰੇ ਸੁਘੜ ਸਿਆਣੇ ਆਪਣੇ ਆਪ ਨੂੰ ਸਮਝਦੇ। ਸਿਆਣੇ ਇੰਨੇ ਕੁ, ਚਲੋ ਇੰਨੀ ਕੁ ਤਾਂ ਹੈ ਕਿ ਆਪਾਂ ਇਕੱਠੇ ਹੋ ਕੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਨ ਮਨਾਉਣ ਲਈ ਇਕੱਠੇ ਹੋਏ, ਕਿਉਂਕਿ ਰਵਿਦਾਸ ਮਹਾਰਾਜ ਨੇ ਕਿਹਾ ਸੀ, ਸਾਧ ਸੰਗ ਤੇ ਰਲ ਰਹੀਏ ਮਾਧੋ ਜੈਸੇ ਮਧੁਪ ਮਖੀਰਾ। ਅਸੀਂ ਮੱਧ ਮਖੀਰੇ ਦੀ ਤਰ੍ਹਾਂ ਇੱਕ ਰਾਜਨੀਤਿਕ ਤੌਰ ਤੇ ਤਾਂ ਨਹੀਂ ਇਕੱਠੇ ਹੋਏ, ਲੇਕਿਨ ਧਾਰਮਿਕ ਤੌਰ ਤੇ ਇਕੱਠੇ ਹੋ ਜਾਂਦੇ, ਇੱਕ ਵੀ ਇਹੀ ਬਹੁਤ ਵੱਡੀ ਗੱਲ ਆ ਸਾਡੇ ਵਿੱਚ। ਲੇਕਿਨ ਸਾਡਾ ਮੋਟਿਵ ਜਿਹੜਾ ਇੱਕ ਹੋਣਾ ਚਾਹੀਦਾ ਕਿ ਜਦੋਂ ਸਾਡੇ ਸਮਾਜ 'ਤੇ ਕਿਤੇ ਭੀੜ ਪੈਂਦੀ ਆ, ਅਸੀਂ ਆਪਣੇ ਪਰਿਵਾਰ ਨੂੰ ਦੇਖਦੇ ਹੋਏ ਵੀ, ਅਸੀਂ ਆਪਣੇ ਨਿੱਜੀ ਕੰਮਾਂ ਨੂੰ ਕਰਦੇ ਹੋਏ ਵੀ, ਫਿਰ ਵੀ ਜਾਣੀ ਕਿ ਵੀ ਜਿਸ ਤਰ੍ਹਾਂ ਦੀ ਇੱਕ ਤਾਲਮੇਲ ਕਮੇਟੀ ਜੇ ਇਸ ਤਰ੍ਹਾਂ ਦੀ ਬਣ ਜਾਂਦੀ ਆ, ਤਾਂ ਇਹ ਕਮੇਟੀ ਦੇ ਰਾਹੀਂ ਅਸੀਂ ਆਪਣੀਆਂ ਜਿਹੜੀਆਂ ਸਮਾਜਿਕ ਅਤੇ ਰਾਜਨੀਤਿਕ ਵੀ ਪ੍ਰੋਬਲਮ ਆ, ਉਹਨਾਂ ਨੂੰ ਵੀ ਆਪਾਂ ਇਕੱਠੇ ਹੋ ਕੇ ਜੇ ਨਜਿੱਠੀਏ ਤਾਂ ਆਪਾਂ ਕਹਿੰਦੇ ਹਾਂ ਵੀ ਰਵਿਦਾਸ ਮਹਾਰਾਜ ਦੇ ਪੈਰੋਕਾਰ ਕਹਾਉਣ ਦੇ ਅਸੀਂ ਹੱਕਦਾਰ ਹੋਵਾਂਗੇ। ਬਾਕੀ ਤੁਸੀਂ ਜਿੰਨੇ ਵੀ ਸਾਥੀ ਇੱਥੇ ਆਏ ਆ, ਸਾਰੇ ਸਮਝਦਾਰ ਆ, ਮੇਰੇ ਤੋਂ ਸਿਆਣੇ ਆ। ਜੇ ਮੇਰੇ ਕੋਲੋਂ ਕੋਈ ਅਪਸ਼ਬਦ ਕਿਹਾ ਹੋਵੇ ਤਾਂ ਮਾਫ ਕਰਨਾ। ਅਤੇ ਬਾਕੀ ਜੀ ਜਿਹੜਾ ਇਹ ਪ੍ਰੋਗਰਾਮ ਆਪਾਂ ਕਰਨਾ, ਰਵਿਦਾਸ ਮਹਾਰਾਜ ਜੀ ਦਾ ਜਨਮ ਦਿਨ ਮਨਾਉਣਾ, ਇਹਦੇ ਵਿੱਚ ਆਪਾਂ ਸਾਰਿਆਂ ਨੇ ਜਿੰਨੇ ਵੀ ਇੱਥੇ ਆਏ, ਤੁਸੀਂ ਜਾ ਕੇ ਆਪਣੇ ਆਪਣੇ ਮੁਹੱਲੇ ਦੇ ਵਿੱਚ ਮੀਟਿੰਗ ਕਰਨੀ ਆ। ਵਿਸ਼ੇਸ਼ ਤੌਰ 'ਤੇ ਆਪਣੀ ਜਿਹੜੀ ਯੰਗ ਜਨਰੇਸ਼ਨ ਆ ਜਾਂ ਪ੍ਰਭਾਤ ਫੇਰੀ ਕਮੇਟੀ ਆ ਜਾਂ ਤੁਹਾਡੀਆਂ ਲੇਡੀਜ਼ ਆ, ਉਹਨਾਂ ਸਾਰਿਆਂ ਦੇ ਨਾਲ ਇਹ ਵੱਖਰੀ ਵੱਖਰੀ ਡਿਸਕਸ ਕਰਨੀ ਆ, ਉਹਨਾਂ ਨੂੰ ਸਮਝਾਉਣਾ ਆ ਵੀ ਆਪਾਂ ਜਦੋਂ ਇੱਥੋਂ ਤੁਰਨਾ ਆ ਤੇ ਇੱਕ ਅੱਛੇ ਮਤਲਬ ਕਿ ਪੈਰੋਕਾਰ ਤੇ ਅੱਛੇ ਨਾਗਰਿਕ ਹੋਣ ਦਾ ਆਪਾਂ ਸਬੂਤ ਦੇਣਾ ਆ, ਤੇ ਨਾ ਕਿ ਅਸੀਂ ਕਿਸੇ ਨਾਲ ਲੜਾਈ ਝਗੜਾ ਕਰਨਾ, ਨਾ ਹੁੱਲੜਬਾਜ਼ੀ ਕਰਨੀ ਆ, ਨਸ਼ਿਆਂ ਤੋਂ ਰਹਿਤ ਹੋਣਾ ਆ, ਵਹਿਮਾਂ ਭਰਮਾਂ ਤੋਂ ਰਹਿਤ ਹੋਣਾ ਆ, ਇੱਕ ਸਾਦਾ ਅਤੇ ਸੁਚੱਜਾ ਜੀਵਨ ਜਿਹੜਾ ਉਹ ਜੀਣ ਲਈ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰਨਾ। ਤੇ ਇਹੀ ਰਵਿਦਾਸ ਮਹਾਰਾਜ ਜੀ ਦੇ ਬਾਬਾ ਸਾਹਿਬ ਦੀ ਸਾਡੀ ਸੋਚ ਸੀਗੀ। ਤੇ ਜੇ ਅਸੀਂ ਇਕੱਠੇ ਹੋਏ ਹਾਂ ਤਾਂ ਇਹਨਾਂ ਚੀਜ਼ਾਂ ਨੂੰ ਨਾਲ ਨਾਲ ਜ਼ਰੂਰ ਲੈ ਕੇ ਚੱਲੀਏ, ਤਾਂ ਤਾਂ ਹੀ ਆਪਾਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪੈਰੋਕਾਰ ਕਹਾ ਸਕਦੇ ਹਾਂ। ਸਾਰਿਆਂ ਨੂੰ ਇੱਥੇ ਆਉਣ 'ਤੇ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਗੁਰਦੇਵ, ਜੈ।
ਦੋ ਮਿੰਟ, ਦੋ ਮਿੰਟ ਸੁਣਾ ਸੁਣ ਪੜ੍ਹਦੇ ਪੜ੍ਹਦੇ।
ਮਿੰਟ ਲੈਣਾ ਤੁਹਾਡਾ ਆਪਾਂ। ਹਾਂਜੀ, ਅੱਜ ਮਿਤੀ ਅਠਾਈ ਜਨਵਰੀ ਦੋ ਹਜ਼ਾਰ ਚੌਵੀ ਦਿਨ ਐਤਵਾਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਮੁਕੇਸ਼ ਦੋ ਮਿੰਟ ਜਨਮ ਦਿਨ ਦੇ ਸਬੰਧ ਵਿੱਚ ਨਕੋਦਰ ਦੇ ਵੱਖ-ਵੱਖ ਮੁਹੱਲਿਆਂ ਦੀਆਂ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਦੀ ਇੱਕ ਖਾਸ ਮੀਟਿੰਗ ਵਾਈਸ ਪ੍ਰਧਾਨ ਸ਼੍ਰੀ ਰਾਮ ਮੂਰਤੀ ਰਤੂ ਜੀ ਦੀ ਪ੍ਰਧਾਨਗੀ ਹੇਠ ਕੀਤੀ ਗਈ। ਇਹ ਮੀਟਿੰਗ ਵਿੱਚ ਸ੍ਰੀ ਗੁਰੂ ਰਵਿਦਾਸ ਭਵਨ, ਮੁਹੱਲਾ ਗੁਰੂ ਰਵਿਦਾਸਪੁਰ ਵਿਖੇ ਕੀਤੀ ਗਈ। ਇਸ ਮੀਟਿੰਗ ਵਿੱਚ ਸਾਰੇ ਪਤਵੰਤੇ ਸੱਜਣਾਂ ਦੇ ਵਿਚਾਰਾਂ ਨੂੰ ਖਾਸ ਧਿਆਨ ਵਿੱਚ ਰੱਖਦਿਆਂ ਹੋਇਆਂ ਹੇਠ ਲਿਖੇ ਮਤੇ ਪਾਸ ਕੀਤੇ ਗਏ। ਨੰਬਰ ਇੱਕ, ਸਮੇਂ ਦਾ ਖਾਸ ਖਿਆਲ ਰੱਖਦਿਆਂ ਹੋਇਆਂ ਸਾਰੇ ਮੁਹੱਲਿਆਂ ਤੋਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੇ ਸਬੰਧ ਵਿੱਚ ਝਾਕੀਆਂ ਨੂੰ ਸਮੇਂ ਸਿਰ ਰਵਾਨਾ ਕੀਤਾ ਜਾਵੇਗਾ। ਸਮਾਂ ਦਸ ਵਜੇ ਸਵੇਰੇ।
ਕਿਸ
ਹੈਲੋ ਸੰਦੀਪ ਭਾਜੀ, ਇਹ ਆਪਣਾ ਹਲਵਾ ਆ, ਬਾਕੀ
ਦੋ ਨੰਬਰ, ਕਿਸੇ ਵੀ ਪਿੰਡ ਤੋਂ ਆਈ ਨਵੀਂ ਝਾਕੀ ਉਸ ਝਾਕੀ ਦੇ ਨਾਲ ਲਗਾਈ ਜਾਵੇਗੀ ਜਿਸ ਮੁਹੱਲੇ ਦੀ ਪ੍ਰਬੰਧਕ ਕਮੇਟੀ ਉਸ ਦੀ ਜ਼ਿੰਮੇਵਾਰ ਹੋਵੇਗੀ। ਤਿੰਨ ਨੰਬਰ, ਕੋਈ ਵੀ ਧਾਰਮਿਕ ਅਦਾਰਾ ਗੁਰਪੁਰਬ ਦੀ ਵਧਾਈ ਦਾ ਬੋਰਡ ਇਸ ਸ਼ਰਤ ਤੇ ਲਗਾਵੇਗਾ ਕਿ ਗੁਰੂ ਰਵਿਦਾਸ ਜੀ ਦੀ ਤਸਵੀਰ ਦੇ ਬਰਾਬਰ ਦੀ ਵੱਡੀ ਤਸਵੀਰ ਬੋਰਡ ਤੇ ਨਹੀਂ ਲਗਾਈ ਜਾਵੇਗੀ। ਜਿੱਦਾਂ ਆਪਾਂ ਨੂੰ ਪੋਸਟਰ ਭਾਜੀ ਨੇ ਦਿਖਾਇਆ, ਛੋਟੀ ਤਸਵੀਰ ਇੱਕ ਸਾਈਡ ਤੇ ਲੱਗੀ ਹੋਈ, ਠੀਕ ਹੈ ਜੀ। ਚਾਰ ਨੰਬਰ, ਸ਼ਹਿਰ ਵਿੱਚ ਗੁਰਪੁਰਬ ਦੀ ਵਧਾਈ ਦੇ ਬੋਰਡ ਲਗਾਉਣ ਸੰਬੰਧੀ ਨਕੋਦਰ ਦੀਆਂ ਗੁਰੂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਸ਼ਿਵਰਾਤਰੀ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਆਪਸੀ ਸਹਿਮਤੀ ਲਈ ਬੇਨਤੀ ਕੀਤੀ ਜਾਵੇ। ਪੰਜ ਨੰਬਰ, ਸ਼ੋਭਾ ਯਾਤਰਾ ਵਿੱਚ ਕੋਈ ਵੀ ਰਾਜਨੀਤਿਕ ਝੰਡਾ ਲੈ ਕੇ ਆਉਣ ਦੀ ਮਨਾਹੀ ਹੋਵੇਗੀ। ਇਹ ਪੰਜ ਮਤੇ ਆਪਾਂ ਪਾਸ ਕੀਤੇ। ਸੋ ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ।
ਜੋ ਬੋਲੇ ਸੋ ਨਿਰਭੈ।